ਬਾਈ ਜੀ, ਅੱਜ ਦੁਸਹਿਰੇ ਦਾ ਤਿਉਹਾਰ ਆ ਜਿਹੜਾ ਅੱਜ ਅਸੀਂ Payal ਸ਼ਹਿਰ ਵਿਖੇ ਖੜ੍ਹੇ ਹਾਂ, ਤਹਿਸੀਲ Payal, ਜ਼ਿਲ੍ਹਾ ਲੁਧਿਆਣਾ, ਕਿਉਂਕਿ ਬਹੁਤ ਹੀ ਇੱਥੇ ਮਹਾਨ ਇਹ ਜਿਹੜਾ ਸ਼ਹਿਰ ਆ, ਇਹ 'ਚ ਸ੍ਰੀ ਰਾਵਣ ਜੀ ਨੂੰ ਪੂਜਿਆ ਜਾਂਦਾ। ਮੇਰੇ ਨਾਲ ਚੌਧਰੀ ਸਾਹਿਬ ਖੜ੍ਹੇ ਨੇ, ਮੈਂ ਕਰਾਊਂਗਾ ਗੱਲਬਾਤ ਉਹਨਾਂ ਤੋਂ, ਪੁੱਛਾਂਗੇ ਆਪਾਂ। ਚੌਧਰੀ ਸਾਹਿਬ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪ ਜੀ ਸਾਨੂੰ ਦੱਸੋ ਵੀ ਇਸ ਸ਼ਹਿਰ ਬਾਰੇ।
ਹਾਂਜੀ, ਇਹ ਪੁਰਾਤਨ ਸ਼ਹਿਰ ਹੈ ਜੀ ਤੇ ਸਾਡੇ ਇਹ ਜਿਵੇਂ ਅਸੀਂ ਮਤਲਬ ਸੁਣਦੇ ਆਏ ਹਾਂ, ਜਿੰਨਾ ਕੁ ਸਾਨੂੰ ਨੌਲੇਜ ਹੈ ਵੀ ਇਹ ਸਾਡੇ ਬਜ਼ੁਰਗਾਂ ਨੇ ਇਹਦੀ ਮੋੜੀ, ਜਿਹੜੇ ਸਾਡੇ ਦਾਦੇ ਪੜਦਾਦੇ ਲੱਕੜਦਾਦੇ, ਉਹਨਾਂ ਨੇ ਮੋੜੀ ਬੰਨ੍ਹੀ ਹੋਈ ਹੈ।
ਬਿਲਕੁਲ। ਹੂੰ।
ਇਹ ਇੱਥੇ ਮਤਲਬ ਬਹੁਤ ਹੀ ਪੁਰਾਣਾ ਇਤਿਹਾਸਿਕ ਅੰਦਰ ਕਿਲ੍ਹਾ ਵੀ ਹੈ ਤੇ ਇੱਥੇ ਰਾਮ ਮੰਦਿਰ ਹੈ, ਸ਼ਿਵ ਜੀ ਦਾ ਮੰਦਿਰ ਹੈ, ਜੋ ਕਿ ਇਤਿਹਾਸਕ ਪ੍ਰਾਚੀਨ ਮੰਦਿਰ ਸ਼ਿਵ ਜੀ ਮਹਾਰਾਜ ਦਾ ਬਣਿਆ ਹੋਇਆ। ਉੱਥੇ ਬਹੁਤ ਮਹਾਨਤਾ ਹੈ। ਜਿਹੜਾ ਵੀ ਉੱਥੇ ਪੂਰੀ ਆਸਥਾ ਦੇ ਨਾਲ ਉੱਥੇ ਆਪਣੀ ਕੋਈ ਸੁੱਖਨਾ ਸੁੱਖ ਲੈਂਦਾ ਤਾਂ ਉੱਥੇ ਉਹਦੀ ਪੂਰੀ ਹੋ ਜਾਂਦੀ ਹੈ ਤੇ ਸਾਰੇ ਲੋਕ ਉੱਥੇ ਹੁਣ ਬਹੁਤ ਹੀ ਵਧੀਆ ਉੱਥੇ ਮਤਲਬ ਬਣਿਆ ਹੋਇਆ ਤੇ ਲੋਕ ਬਹੁਤ ਲੁਧਿਆਣਾ, ਜਲੰਧਰ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਪ੍ਰਾਚੀਨ ਮੰਦਿਰ ਹੈ ਸ਼ਿਵ ਮੰਦਿਰ ਤੇ ਇੱਧਰ ਪ੍ਰਾਚੀਨ ਮੰਦਿਰ ਰਾਮਚੰਦਰ ਜੀ ਦਾ ਮੰਦਿਰ ਹੈ ਤੇ ਇੱਕ ਰਾਵਣ ਜੀ ਦੀ ਮੂਰਤੀ, ਚਾਰ ਵੇਦਾਂ ਦੇ ਗਿਆਤਾ ਨੇ, ਉਹਨਾਂ ਦੀ ਮੂਰਤੀ ਬਣੀ ਹੋਈ ਹੈ। ਇਹਨੂੰ ਵੀ ਪੂਜਿਆ ਜਾਂਦਾ ਦੁਸਹਿਰੇ ਵਾਲੇ ਦਿਨ। ਤੇ
ਇੱਕ ਪੰਜਾਬ 'ਚ ਮੰਨਿਆ ਜਾਂਦਾ ਵੀ ਰਾਵਣ ਦੀ ਪੂਜਾ Payal ਸ਼ਹਿਰ 'ਚ ਹੁੰਦੀ ਆ, ਪੱਕਾ ਰਾਵਣ ਦੇ ਬਣੇ ਹੋਏ ਨੇ, ਇਹਨਾਂ ਬਾਰੇ ਦੱਸੋ।
ਇਹਨਾਂ ਬਾਰੇ ਐਂ ਹੈ ਜੀ, ਉੱਥੇ ਜਿਹੜੇ ਬਜ਼ੁਰਗ ਸੀਗੇ ਪੁਰਾਣੇ ਤੇ ਜਿਹੜੇ ਮਤਲਬ ਜੋ ਇੱਥੇ ਚਲਾ ਰਹੇ ਸੀ ਇਹਨੂੰ ਰਾਮਲੀਲਾ ਨੂੰ, ਤੇ ਉਹ ਇੱਥੇ ਨਰੇਸ਼ ਹੈ ਹਕੀਮ ਚੰਦ, ਹਕੀਮ ਨਰੇਸ਼ ਚੰਦ ਜੀ ਦੂਬੇ, ਜਿੰਨਾ ਕੁ ਸਾਨੂੰ ਪਤਾ, ਉਹ ਇੱਥੇ ਚਲਾ ਰਹੇ ਸੀਗੇ।
ਠੀਕ ਆ। ਹਾਂਜੀ।
ਉਹਨਾਂ ਦੇ ਨਾ ਕਿਸੇ ਪਹਿਲਾਂ ਪੁਰਵਜਾਂ ਦੇ ਕੋਈ ਔਲਾਦ ਨਹੀਂ ਸੀਗੀ।
ਠੀਕ ਹੈ ਜੀ।
ਔਲਾਦ ਨਾ ਹੋਣ ਦੇ ਕਾਰਨ ਕਿਸੇ ਨੇ ਪੰਡਿਤ ਗਿਆਨੀ ਮਹਾਵਿਦਵਾਨ ਨੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਆਹ ਕੰਮ ਕਰੋ, ਰਾਮਲੀਲਾ ਕਰੋ ਜਾਂ ਇੱਦਾਂ ਕਰਕੇ ਜੋ ਵੀ ਤੁਸੀਂ ਆਹ ਕਾਰਿਆ ਕਰੋਗੇ ਤਾਂ ਤੁਹਾਡੇ ਔਲਾਦ ਹੋਊਗੀ।
ਵਿਦਵਾਨ ਨੇ। ਹੂੰ
ਫਿਰ ਉਹਨਾਂ ਦੇ ਔਲਾਦ ਹੋਈ, ਫਿਰ ਉਹਨਾਂ ਨੇ ਪੀੜ੍ਹੀ ਦਰ ਪੀੜ੍ਹੀ ਉਹ ਚਲੇ ਆਉਂਦੇ ਨੇ। ਹੁਣ ਉਹ ਇੱਥੇ ਰਾਵਣ ਦੀ ਹੀ ਮਤਲਬ ਆ ਕੇ ਰਾਮਲੀਲਾ ਕਰਦੇ ਨੇ ਔਰ ਰਾਵਣ ਦੀ ਪੂਜਾ ਹੁੰਦੀ ਹੈ, ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ ਦੁਸਹਿਰੇ ਵਾਲੇ ਦਿਨ ਔਰ ਸ਼ਰਾਬ ਦੀ ਮਤਲਬ ਉਹਨਾਂ ਨੂੰ ਦਿੱਤਾ ਜਾਂਦਾ, ਭੋਗ ਲਾਇਆ ਜਾਂਦਾ।
ਹੂੰ ਹੂੰ। ਭੋਗ ਲਾਏ ਜੀ।
ਤੇ ਉਹ ਉਹਨਾਂ ਦਾ ਪਰਿਵਾਰ ਹੁਣ ਆਉਂਦਾ ਹੈ। ਉਹ ਕਹਿੰਦੇ ਨੇ ਵੀ ਜੇ ਉਹ ਨਾ ਆ ਕੇ ਕਰਨ ਤਾਂ ਉਹਨਾਂ ਦਾ ਕੋਈ ਨਾ ਕੋਈ ਨੁਕਸਾਨ, ਬਹੁਤ ਬੜਾ ਨੁਕਸਾਨ ਹੋ ਜਾਂਦਾ ਹੈ।
ਨੁਕਸਾਨ।
ਇਸ ਲਈ ਹੁਣ ਉਹਨਾਂ ਦੇ ਜਿਹੜੇ ਅਗਲੇ ਪੀੜ੍ਹੀ ਹੈ, ਉਹ ਕੋਈ ਜਲੰਧਰ ਹੈ, ਕੋਈ ਲੁਧਿਆਣੇ ਹੈ, ਕੋਈ ਆਸਟ੍ਰੇਲੀਆ ਹੈ, ਕੋਈ ਪਟਿਆਲੇ ਹੈ, ਉਹ ਸਾਰੇ ਹੁਣ ਆ ਰਹੇ ਨੇ। ਚਲੋ ਜੇ ਨਹੀਂ ਵੀ ਕੋਈ ਇੱਕ ਅੱਧਾ ਜੀ ਆ ਸਕਦਾ ਤਾਂ ਉਹਦਾ ਮਤਲਬ ਚਲਾ ਲੈਂਦੇ ਨੇ ਕੰਮ, ਬਾਕੀ ਉਹ ਇੱਥੇ ਆ ਕੇ ਫਿਰ 8 ਦਿਨ ਪਹਿਲਾਂ, 10 ਦਿਨ ਪਹਿਲਾਂ ਆ ਕੇ ਰਾਮਲੀਲਾ ਦਾ ਪ੍ਰੋਗਰਾਮ ਕਰਦੇ ਨੇ।
ਹਾਂ, ਪੂਜਾ ਕਰਦੇ।
ਦੁਸਹਿਰੇ ਵਾਲੇ ਦਿਨ ਫਿਰ ਦੁਸਹਿਰੇ ਦੇ ਰਾਮਚੰਦਰ ਜੀ ਦੇ ਅੰਦਰ ਪੂਜਾ ਹੁੰਦੀ ਹੈ ਤੇ ਅੰਦਰ ਰਾਵਣ ਜੀ ਦੀ ਪੂਜਾ ਹੁੰਦੀ ਹੈ। ਬਸ ਇੰਨਾ ਕੁ ਹੈ। 150 ਸਾਲ ਤੋਂ ਵੀ ਉੱਪਰ ਹੋ ਗਿਆ ਇਸ ਤਰ੍ਹਾਂ ਚੱਲਦਿਆਂ ਨੂੰ, ਜਿੰਨੀ ਕੁ ਸਾਡੀ ਸਮਝ ਹੈ।
ਮਤਲਬ ਸਦੀਆਂ ਹੋ ਗਈਆਂ ਇਸ ਨੂੰ, ਆਪਾਂ ਸਦੀਆਂ ਹੀ ਕਹਿ
ਹਾਂਜੀ, ਸਦੀਆਂ ਹੋ ਗਏ। ਸਾਡੇ ਬਜ਼ੁਰਗਾਂ ਦੇ ਨਾਲ ਵੀ ਇਹਨਾਂ ਦਾ ਬਹੁਤ ਸੀਗਾ, ਕਿਉਂਕਿ ਸਾਡੇ ਬਜ਼ੁਰਗਾਂ ਨੇ ਹੀ ਮਤਲਬ ਇਹ ਜਿਹੜੀ ਜਗ੍ਹਾ ਹੈ ਇਹ ਇੱਥੇ ਇਹਨਾਂ ਨੂੰ ਦੁਸਹਿਰੇ ਨੂੰ ਚਲਾਉਣ ਵਾਸਤੇ ਉਹਨਾਂ ਨੇ ਕਹਿ ਦਿੱਤਾ ਸੀ ਵੀ ਚੌਧਰੀ ਸਾਹਿਬ ਲਿਓ।
ਹੂੰ। ਜੀ ਜੀ
ਸਾਡੇ ਬਜ਼ੁਰਗਾਂ ਨੂੰ ਕਹਿੰਦੇ ਵੀ ਇੱਥੇ ਦੁਸਹਿਰਾ ਲਾਉਣਾ, ਉਹ ਕਹਿੰਦੇ ਵੀ ਦੁਸਹਿਰਾ ਚਲੋ ਤੁਸੀਂ ਇੱਥੇ ਲਾ ਲਿਆ ਕਰੋ। ਮਤਲਬ ਇੱਥੇ ਮੰਦਿਰ ਬਣਿਆ ਹੋਇਆ ਸੀ, ਮੰਦਿਰ ਦੇ ਨਾਲ ਇੱਧਰ ਜਗ੍ਹਾ ਸੀ ਸਾਡੀ ਪਤੀ ਦੀ ਤੇ ਸਾਡੇ ਖਾਨਦਾਨ ਦੀ, ਤੇ ਉਹ ਇਹਨਾਂ ਨੂੰ ਦਿੱਤੀ ਹੋਈ ਹੈ। ਉਹ ਇਹਨਾਂ ਦੇ ਕੋਲ ਹੀ ਹੈ, ਇੱਥੇ ਦੁਸਹਿਰਾ ਹੀ ਲੱਗਦਾ, ਇੱਥੇ ਹੋਰ ਕੋਈ ਅੱਗੇ ਪਿੱਛੇ ਉਹ।
ਬਿਲਕੁਲ। ਸਾਧੂ ਰਾਮ ਸੋਨੀ ਚੌਧਰੀ ਨੇ ਜਿਹੜੇ, ਉਹ ਬਹੁਤ ਹੀ ਪੁਰਾਣੇ, ਇਹਨਾਂ ਨੇ ਦੱਸਿਆ ਗੱਲਬਾਤ, ਇੱਕ ਸਦੀ ਤੋਂ ਵੀ ਵੱਧ ਜਿਹੜੇ ਇੱਥੇ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਵਿਧੀ ਬਣਦੀ ਹੁੰਦੀ ਆ। ਉਹ ਅੱਜ ਦੇਖਿਆ ਜਾਂਦਾ Payal ਸ਼ਹਿਰ ਵਿੱਚ, ਜਿੱਥੇ ਰਾਵਣ ਨੂੰ ਅਗਨੀ ਭੇਟ ਕੀਤਾ ਜਾਂਦਾ ਥਾਂ ਥਾਂ, ਪਰ Payal ਸ਼ਹਿਰ ਵਿੱਚ ਇਸ ਤਰ੍ਹਾਂ ਦੀ ਪੂਜਾ ਕੀਤੀ ਜਾਂਦੀ ਆ, ਕਿਉਂਕਿ ਇਹ ਕੁਦਰਤੀ ਤੌਰ ਤੇ ਨਹੀਂ, ਇੱਕ ਸਮਾਜਿਕ ਚ ਵੱਖ-ਵੱਖ ਤਰ੍ਹਾਂ ਦੇ ਲੋਕ, ਜਿਹੜਾ ਪੰਜਾਬ ਦਾ ਗੁਲਦਸਤਾ, ਉਹ ਤੇ ਵੱਖ-ਵੱਖ ਤਰ੍ਹਾਂ ਦੇ ਲੋਕ ਰਹਿੰਦੇ ਨੇ। ਮੈਂ ਤੁਹਾਡਾ ਜਗਤਾਰ ਘੜੇ, ਤੁਸੀਂ ਦੇਖ ਰਹੇ ਸੀ ਦਾ ਆਪਣਾ ਇੰਡੀਆ ਚੈਨਲ। ਧੰਨਵਾਦ ਜੀ।